ਹਾਂਜੀ ਗੁਰਮੁਖੋ, ਆ ਭਾਈ ਸਾਹਿਬ ਜੀ ਦੀ ਗੱਲ ਸੁਣੋ। ਭਾਈ ਪਿੰਦਰਪਾਲ ਸਾਹਿਬ ਜੀ ਨੇ ਕਿੰਨੀ ਕਮਾਲ ਦੀ ਗੱਲ ਕੀਤੀ ਹੈ, ਸੁਣੋ ਤੇ ਵੀਡੀਓ ਸ਼ੇਅਰ ਕਰਿਓ। ਆਓ ਸੁਣੀਏ।
ਮੈਂ ਪਿੰਡ ਗਿਆ ਜੀ ਐਤਕੀ, ਤੇ ਸੱਥ 'ਚ ਮੈਂ ਬਹਿ ਜਾਂਦਾ ਹੁੰਦਾ। ਹੁਣ ਬਜ਼ੁਰਗ ਬਜ਼ੁਰਗ ਹੀ ਰਹਿ ਗਏ, ਬਾਕੀ ਸਾਰੇ ਤੁਰ ਤੁਰ ਗਏ, ਥੋੜੇ ਜਿਹੇ ਨੇ, ਤੇ ਉਹ ਵੀ ਵੱਖਰਾ ਹੀ ਸਵਾਦ ਹੁੰਦਾ ਪਿੰਡ 'ਚ ਸੱਥ 'ਚ ਬਹਿਣ ਦਾ। ਉੱਥੇ ਇੱਕ ਸੱਜਣ ਸਾਡੇ ਆਪਣੇ ਕਹਿ ਰਹੇ ਸਨ, ਗੱਲਾਂ ਚੱਲਦੀਆਂ, ਕਹਿਣ ਲੱਗੇ ਇੱਕ ਦਿਨ ਕਿਸੇ ਨੇ ਕਿਹਾ ਬਾਹਰ ਮਾਲ ਚਾਰ ਲਿਆ। ਮਾਲ ਚਾਰਦੇ, ਡੰਗਰ ਚਾਰਦੇ ਸਨ, ਤੇ ਉਹ ਡੰਗਰ ਵੀ ਚਾਰਗਾਹ ਵੀ ਨਹੀਂ ਰਹੀ। ਉਹ ਕਹਿੰਦਾ ਮਾਲ ਚਾਰ ਰਿਹਾ, ਡੰਗਰ ਚਾਰ ਰਿਹਾ। ਉਹ ਜਿਹਦੀ ਪੈਲੀ 'ਚ ਜਾਏ ਨਾ ਖੱਬਲ, ਖੱਬਲ ਘਾਹ, ਉਹ ਘਾਹ ਸੀ, ਉਹਨਾਂ ਕਹਿਣਾ ਚੱਲ ਸਾਡੀ ਪੈਲੀ ਚੋਂ ਬਾਹਰ ਕੱਢ। ਪੰਜ ਸੱਤ ਥਾਵਾਂ ਤੇ ਲੈ ਗਿਆ, ਅੱਗੋਂ ਡਾਂਗਾਂ ਲੈ ਕੇ ਬਈ ਚੱਲ ਸਾਡੀ ਪੈਲੀ 'ਚ ਨਾ ਵਾੜੀਂ। ਉਹਦਾ ਪਿਓ ਕਹਿੰਦਾ ਇੱਕ ਕੰਮ ਕਰ, ਮੜੀਆਂ 'ਚ ਲੈ ਜਾ। ਮੀਂਹ ਪੈ ਕੇ ਹਟਿਆ, ਮੜੀਆਂ 'ਚ ਘਾਹ ਬੜਾ। ਉਹ ਮੱਝਾਂ ਲੈ ਗਿਆ ਮੜੀਆਂ, ਸਾਰਾ ਦਿਨ ਮੱਝਾਂ ਘਾਹ ਖਾ ਚਰਿਆ, ਰੱਜ ਕੇ ਆਈਆਂ। ਉਹ ਰਾਤੀ ਪਿੰਡ ਖਲੋ ਕੇ ਅਨਾਉਂਸਮੈਂਟ ਕਹਿੰਦਾ, ਤੁਹਾਡੇ ਜਿਉਂਦਿਆਂ ਨਾਲੋਂ ਤਾਂ ਮਰਦੇ ਹੀ ਚੰਗੇ ਨੇ, ਮਰੇ ਚੰਗੇ ਨੇ ਜਿਨ੍ਹਾਂ ਨੇ ਸਾਨੂੰ ਮੱਝਾਂ ਚਾਰਨ ਤੋਂ ਰੋਕਿਆ ਨਹੀਂ। ਮੈਂ ਕਿਹਾ ਗੱਲ ਤੇ ਯਾਰ ਬੜੀ ਸੋਹਣੀ ਕਰ ਗਿਆ ਬੰਦਾ। ਕਹਿੰਦਾ ਤੁਸੀਂ ਜਿਉਂਦੇ ਜੀ ਸਾਨੂੰ ਵੜਨ ਨਹੀਂ ਦਿੱਤਾ, ਮਰਿਆਂ ਨੇ ਰੱਜ ਕੇ ਅਸੀਂ ਮੱਝਾਂ ਰਜਾ ਕੇ ਨਾ ਕੱਲ੍ਹ ਵੀ ਉੱਥੇ ਰਜਾਂਗੇ, ਤੁਹਾਡੇ ਜਿਉਂਦਿਆਂ ਨਾਲੋਂ ਤਾਂ ਮਰਦੇ ਹੀ ਚੰਗੇ ਨੇ, ਮੁਰਦੇ ਚੰਗੇ ਆ। ਮੈਂ ਆਪ ਨੂੰ ਇੱਕ ਬੇਨਤੀ ਕਰਾਂ, ਸ਼ਮਸ਼ਾਨ ਘਾਟ 'ਚ ਕਦੀ ਕਿਸੇ ਨੇ ਕਿਹਾ ਆਹ ਪਲਾਟ ਮੇਰਾ ਜਾਂ ਤੇਰਾ ਹੈ? ਕਿਹਾ ਕਿਸੇ ਜੀ? ਇੱਕ ਸ਼ੈੱਡ ਦੇ ਥੱਲੇ ਪਤਾ ਨਹੀਂ ਕਿੰਨੇ ਕੁ ਖੱਪ ਗਏ, ਤੇ ਸੱਚੀ ਮੁੱਚੀ ਜਿਨ੍ਹਾਂ ਦਾ ਮਰਦਾ ਉਹ ਵੀ ਨਹੀਂ ਲਕੀਰਾਂ ਖਿੱਚਦੇ, ਸਾਡਾ ਮਰਿਆ ਹੈ। ਉਹ ਕਹਿੰਦੇ ਖਹਿੜਾ ਛਡਾਓ, ਫੁੱਲ ਲੈ ਕੇ ਨਿਕਲੋ ਇੱਥੋਂ, ਸਾਨੂੰ ਡਰ ਲੱਗਦਾ ਪਿਆ ਹੈ। ਇਹਦਾ ਮਤਲਬ ਇੱਕ ਮਰਲਾ ਮਰਲਾ ਥਾਂ ਵੀ ਨਹੀਂ ਹੁੰਦੀ ਜੀ, ਉਸ ਥਾਂ 'ਚ ਸਾਰੇ ਸਮਾ ਗਏ। ਮੈਂ ਆਪ ਨੂੰ ਬੇਨਤੀ ਕਰਾਂਗਾ, ਮੈਂ ਵਿਸ਼ੇ ਤੋਂ ਦੂਰ ਨਹੀਂ ਜਾਣਾ, ਕਿ ਕਬਰ ਜਿੱਦਣ ਆਪਣੇ ਪਰਿਵਾਰ ਦੇ ਵੀ ਨਾ ਰੱਖਣ, ਉਦਣ ਕਬਰ ਇੰਤਜ਼ਾਰ ਕਰਦੀ ਤੂੰ ਮੇਰੇ ਕੋਲ ਆਈਂ। ਗੁਰੂ ਕਬਰ ਦੀ ਤਰ੍ਹਾਂ ਹੈ, ਜਿਉਂਦੇ ਤੇਰੇ ਕੋਲ ਮਹਿਲ ਨੇ, ਮਾੜੀਆਂ ਨੇ, ਜਿੱਦਣ ਤੇਰੇ ਕੋਲ ਸੁੱਖ ਚਲਾ ਗਿਆ, ਦੁੱਖ ਆ ਗਿਆ, ਗੁਰੂ ਨਾਨਕ ਸਾਹਿਬ ਬਚਨ ਕਰਦੇ ਆ, ਸਿੱਖਾ, ਐ ਮਨੁੱਖਾ, ਜਿੱਦਣ ਤੇਰਾ ਕੋਈ ਵੀ ਨਾ ਬਚੇ, ਮੇਰਾ ਬੂਹਾ ਖੁੱਲ੍ਹਾ ਹੋਵੇਗਾ, ਜਿੱਦਣ ਤੂੰ ਨਿਥਾਵਾਂ ਹੋ ਜਾਏਗਾ, ਮੇਰੇ ਕੋਲ ਆ ਜੀਂ, ਮੈਂ ਕਬਰ ਦੀ ਤਰ੍ਹਾਂ ਤੈਨੂੰ ਥਾਂ ਦਿਆਂਗਾ। ਕਬਰ ਨਿਥਾਵਿਆਂ ਨੂੰ ਥਾਂ ਦਿੰਦੀ ਹੈ। ਸੁਣਿਓ ਗੁਰਮੁਖੋ, ਕਬਰ ਨਿਥਾਵੇਂ ਨੂੰ ਥਾਂ ਦਿੰਦੀ ਹੈ। ਮੇਰਾ ਸਤਿਗੁਰੂ ਵੀ ਜਿਹਨੂੰ ਕੋਈ ਨਾ, ਉਹ ਇੱਥੋਂ ਤੱਕ ਕੋਈ ਗੁਰਮੁਖੋ, ਇਹ ਐਵੇਂ ਨਹੀਂ ਕਿਹਾ ਜਾਂਦਾ, ਭਾਈ ਸਾਹਿਬ ਨੇ ਕਹਿ ਰਹੇ ਸੋਹਣ ਸਿੰਘ, ਅੰਮ੍ਰਿਤ ਛਕੋ, ਇਹ ਅੰਮ੍ਰਿਤ ਦੇ ਕੋਈ ਅਰਥ ਨੇ। ਇਹ ਅੰਮ੍ਰਿਤ ਦਾ ਸੰਬੰਧ ਕੇਵਲ ਇਸ ਸਕਿਨ ਨਾਲ ਨਹੀਂ, ਗੁਰੂ ਗੋਬਿੰਦ ਸਿੰਘ ਜੀ ਦਾ ਅੰਮ੍ਰਿਤ ਉੱਥੇ ਜਾਣਾ ਜਿੱਥੇ ਸਾਡੀ ਆਤਮਾ ਨੇ ਜਾਣਾ ਹੈ।
ਜਤਿੰਦਰਪਾਲ, ਤੁਸੀਂ ਗੱਲਾਂ ਤਾਂ ਬਹੁਤ ਸਿਆਣੀਆਂ ਕਰ ਗਏ ਹੋ, ਮਰਨ ਮਰਾਉਣ ਦੀਆਂ ਗੱਲਾਂ ਕਰਦੇ ਹੋ, ਕੀ ਤੁਹਾਡੀਆਂ ਜ਼ਮੀਰਾਂ ਜਾਗਦੀਆਂ ਨੇ? ਆਹ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ। ਆਹ ਦੇਖ, ਤੇਰੀ ਪੱਗ ਦੇ ਕੋਲੇ ਜਿੱਥੇ ਤੇਰੀ ਤਸਵੀਰ ਆ, ਉਹਦੇ ਨਾਲ ਇੱਕ ਸਿੰਘ ਦੇ ਹੱਥ 'ਚ ਖੰਡਾ ਫੜਿਆ ਹੋਇਆ। ਇਹ ਆ ਖੰਡਾ, ਇਸ ਖੰਡੇ ਨਾਲ ਖਾਲਸਾ ਪੰਥ ਸਾਜਿਆ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ। ਜਿਹੜਾ ਤੇਰੀ ਫੋਟੋ ਦੇ ਥੱਲੇ ਲਾਇਆ ਸੱਪ ਦੇ ਕੋਲੇ, ਉਹ ਸੱਪ ਆ ਜਨਰਲ ਅਡਵਾਇਰ ਦਾ, ਉਹ ਜਨਰਲ ਅਡਵਾਇਰ ਦਾ ਲੋਗੋ ਆ ਜਿਸ ਨੂੰ ਤੁਸੀਂ ਅੱਜ ਖੰਡੇ ਦਾ ਨਾਂ ਦਿੰਦੇ ਹੋ। ਇਸ ਤਰ੍ਹਾਂ ਦਾ ਢੌਂਚਾ ਜਿਹਾ ਤੁਸੀਂ ਕਹਿੰਦੇ ਹੋ ਇਹ ਖੰਡਾ, ਇਹ ਜਨਰਲ ਅਡਵਾਇਰ ਦਾ ਲੋਗੋ ਆ। ਆ ਤੇਰੇ ਉੱਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਉਣੇ ਆ, ਜੋ ਕਿ ਦਰਬਾਰ ਸਾਹਿਬ ਦੇ ਅੰਦਰ ਤੁਸੀਂ ਤਾਂ ਕਿੰਨੀ ਵਾਰੀ ਉੱਥੇ ਕਥਾ ਕਰ ਚੁੱਕੇ ਹੋ, ਜਾ ਚੁੱਕੇ ਹੋ ਦਰਬਾਰ ਸਾਹਿਬ। ਉੱਥੇ ਦੇਖੋ, ਆਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਇਸ ਨਿਸ਼ਾਨ ਸਾਹਿਬ ਜੀ ਦੇ ਇਤਿਹਾਸ ਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਜਿੰਦਾ ਲਾ ਰੱਖਿਆ ਆ। ਹੁਣ ਅੱਗੇ ਦੇਖ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ, ਤਸਵੀਰਾਂ 'ਚ ਦੇਖ ਲਾ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਵੀ ਕਰ ਲਾ। ਆ ਹੁਣ ਅੱਗੇ ਦੇਖ ਜਨਰਲ ਅਡਵਾਇਰ ਦਾ ਲੋਗੋ। ਇਹ ਜਨਰਲ ਅਡਵਾਇਰ ਦਾ ਲੋਗੋ ਕਿਹੜੀ ਕੰਪਨੀ ਨੇ ਬਣਾਇਆ ਸੀ, ਉਸ ਕੰਪਨੀ ਦਾ ਨਾਮ ਵੀ ਇੰਗਲਿਸ਼ 'ਚ ਥੱਲੇ ਲਿਖਿਆ ਹੋਇਆ। ਜਤਿੰਦਰਪਾਲ, ਇੱਕ ਪਾਸੇ ਤੈਨੂੰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰਾਉਨੇ ਆ ਤੇ ਦੂਜੇ ਪਾਸੇ ਜਨਰਲ ਅਡਵਾਇਰ ਦਾ ਲੋਗੋ ਦਿਖਾਉਨੇ ਆ, ਜੋ ਤੁਸੀਂ ਅੱਜ ਝੰਡਿਆਂ ਤੇ ਲਾ ਕੇ ਗੁਰਦੁਆਰਿਆਂ 'ਚ ਝੰਡੇ ਚੜਾ ਰੱਖੇ ਨੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਤਾਰ ਦਿੱਤੇ ਨੇ। ਜਦੋਂ ਨਹਿਰੂ ਦੀ ਸਰਕਾਰ ਸੀ, ਭਾਰਤ ਆਜ਼ਾਦ ਹੋਇਆ ਸੀ, ਉਸ ਵੇਲੇ ਨਹਿਰੂ ਦੀ ਸਰਕਾਰ ਕਹਿੰਦੀ ਆ ਕਿ ਪੰਜਾਬੀ ਜਰਾਇਮ ਪੇਸ਼ਾ ਲੋਕ ਨੇ, ਪੰਜਾਬੀ ਜਰਾਇਮ ਪੇਸ਼ਾ ਲੋਕ ਨੇ। ਇਹ ਗੱਲ ਉਹਨਾਂ ਨੇ ਕਿਉਂ ਬੋਲੀ ਸੀ? ਕਿਉਂਕਿ ਪੰਜਾਬੀਆਂ ਨੇ ਉਹ ਸਮਿਆਂ ਦੇ ਵਿੱਚ, ਕਿਉਂਕਿ ਥੋੜਾ ਹੀ ਸਮਾਂ ਹੋਇਆ ਸੀ, ਗੁਰੂਆਂ ਦੇ ਨਿਸ਼ਾਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਤਾਰ ਦਿੱਤੇ ਸੀ ਅੰਗਰੇਜ਼ਾਂ ਨਾਲ ਮਿਲ ਕੇ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਗੁਰੂਆਂ ਦੇ ਖੰਡੇ ਬਦਲ ਦਿੱਤੇ ਸੀ। ਉਹ ਸਮਿਆਂ ਦੇ ਵਿੱਚ ਥੋੜਾ ਸਮਾਂ ਹੋਇਆ ਸੀ, ਨਹਿਰੂ ਹੋਣਾ ਨੇ ਸਾਰੀਆਂ ਚੀਜ਼ਾਂ ਦੇਖੀਆਂ ਸੀ। ਉਹਨਾਂ ਨੇ ਇਹ ਗੱਲ ਤਾਂ ਬੋਲੀ ਕਿ ਇਹ ਜਰੈਮ ਪੇਸ਼ਾ ਲੋਕ ਨੇ, ਜੋ ਆਪਣੇ ਗੁਰੂਆਂ ਦੇ ਨਹੀਂ ਬਣੇ, ਜੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਹੀਂ ਬਣੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਹੀਂ ਬਣੇ, ਇਹ ਹੋਰ ਭਲਾ ਕਿਹਦੇ ਬਣ ਜਾਣਗੇ? ਨਹਿਰੂ ਨੂੰ ਅਸੀਂ ਚੰਗਾ ਨਹੀਂ ਕਹਿੰਦੇ, ਕਿਉਂਕਿ ਪਾਪੀ ਮੁਸਟੰਡੇ ਗੁੰਡੇ ਸੀ ਉਹ ਨਹਿਰੂ ਹੋਣੀ। ਪਰ ਇਹ ਗੱਲ ਜ਼ਰੂਰ ਸਹੀ ਆ, ਕਿਉਂਕਿ ਜਰੈਮ ਪੇਸ਼ਾ ਵਾਲੇ ਕੰਮ ਕੀਤੇ ਨੇ ਪੰਜਾਬੀਆਂ ਨੇ। ਅੱਜ ਤੱਕਰ ਦੱਸੋ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਕਿਹੜੇ ਗੁਰਦੁਆਰੇ 'ਚ ਚੜਾਇਆ ਜਾਂਦਾ, ਕਿੰਨੇ ਕੁ ਗੁਰੂ ਘਰਾਂ 'ਚ ਚੜਾਇਆ ਜਾਂਦਾ? ਆ ਹੁਣ ਤੈਨੂੰ ਅੱਗੇ ਦਿਖਾਉਨੇ ਆ, ਦੇਖ ਆ ਅੱਗੇ ਫੋਟੋ 'ਚ ਦੇਖ, ਉਹ ਪੰਜਾਬੀ ਨੇ ਜਿਨ੍ਹਾਂ ਪੰਜਾਬੀਆਂ ਦੇ ਮੱਥੇ ਤੇ ਕਲੰਕ ਲਾਇਆ ਜਨਰਲ ਅਡਵਾਇਰ ਨੇ ਲੋਗੋ ਬਣਾ ਕੇ, ਉਹ ਲੋਗੋ ਵੀ ਥੱਲੇ ਦੇਖ ਦੀਂਦਾ। ਤੇ ਇੱਕ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰ। ਕਦੇ ਤੁਸੀਂ ਪ੍ਰਚਾਰਕੋ ਗੱਲ ਕੀਤੀ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ, ਜਿਸ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ? ਉਹ ਕਦੇ ਤੁਸੀਂ ਪ੍ਰਚਾਰਕੋ ਆ ਗੱਲ ਕੀਤੀ ਆ? ਤੈਨੂੰ ਦਿਖਾਉਨੇ ਆ ਫੋਟੋ 'ਚ ਦੇਖ, ਪੌੜੀਆਂ ਨੂੰ ਜਿੰਦਾ ਲਾ ਰੱਖਿਆ ਸ਼੍ਰੋਮਣੀ ਕਮੇਟੀ ਨੇ। ਇਹ ਪੌੜੀਆਂ ਦਰਬਾਰ ਸਾਹਿਬ ਦੇ ਅੰਦਰ ਨੇ। ਇਹ ਪੌੜੀਆਂ ਦਾ ਜਿੰਦਾ ਖੁਲਵਾਉਣ ਬਾਰੇ ਕਿਸੇ ਸਿੱਖ ਜਥੇਬੰਦੀ ਨੇ, ਕਿਸੇ ਪ੍ਰਚਾਰਕ ਨੇ ਕਦੇ ਵੀ ਕਦੇ ਬੋਲਿਆ? ਕਿਹੜੇ ਦਿਨ ਬੋਲਿਆ, ਕਿਹੜੀ ਸਟੇਜ ਤੋਂ ਬੋਲਿਆ, ਕਦ ਬੋਲਿਆ ਵੀ ਗੁਰੂਆਂ ਦੇ ਨਿਸ਼ਾਨ ਸਾਹਿਬ ਦੇ ਦਰਸ਼ਨਾਂ ਨੂੰ ਉਹ ਪੌੜੀਆਂ ਖੋਲੀਆਂ ਜਾਣ, ਜੋ ਮਹਾਰਾਜਾ ਰਣਜੀਤ ਸਿੰਘ ਜੀ ਨੇ 18ਵੀਂ ਸਦੀ 'ਚ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਜੀ ਚਿੱਤਰਕਾਰੀ ਕਰਾਈ ਸੀ? ਕਿਉਂਕਿ ਜਿਸ ਚਿੱਤਰਕਾਰ ਨੇ ਦਰਸ਼ਨ ਕੀਤੇ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ, ਉਹਨਾਂ ਤੋਂ ਤਸਵੀਰ ਬਣਾਈ ਗਈ ਸੀ, ਚਿੱਤਰਕਾਰੀ ਕਰਾਈ ਗਈ ਸੀ। ਗੁਰੂ ਕਿਵੇਂ ਦੀਂਦੇ ਸੀ? ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਚੱਲਦੇ ਨੇ ਘੋੜੇ ਤੇ, ਨਾਲ ਪੰਜ ਸਿੰਘ ਨੇ, ਕੋਲੇ ਕਿਹੜਾ ਨਿਸ਼ਾਨ ਸਾਹਿਬ ਸੀ? ਉਹ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਉੱਤੇ ਕਿਰਪਾਨ ਆ, ਵਿਚਾਲੇ ਢਾਲ ਆ, ਥੱਲੇ ਕਟਾਰ ਆ। ਆ ਦਰਸ਼ਨ ਕਰ ਲਾ ਤੂੰ। ਇਸ ਨਿਸ਼ਾਨ ਸਾਹਿਬ ਜੀ ਦੇ ਇਤਿਹਾਸ ਨੂੰ ਸ਼੍ਰੋਮਣੀ ਕਮੇਟੀ ਵਾਲੇ ਗੁੰਡੇ ਮਸਟੰਡਿਆਂ ਨੇ ਜਿੰਦਾ ਲਾ ਰੱਖਿਆ। ਅਸੀਂ ਤਾਂ ਗੁੰਡੇ ਤੇ ਮਸਟੰਡੇ ਕਹਿੰਦੇ ਆ ਉਹਨਾਂ ਨੂੰ। ਕੀ ਤੂੰ ਬੋਲੇਗਾ ਇਹ ਵੀਡੀਓ ਦੇਖ ਕੇ? ਕੀ ਇਹ ਵੀਡੀਓ ਇਹ ਜਤਿੰਦਰ ਪਾਲ ਕੋਲੇ ਕੋਈ ਭੇਜੂਗਾ ਦੇਖਣ ਨੂੰ ਵੀ ਉਹ ਦੇਖ ਕੇ ਬੋਲੇ? ਜੇ ਤਾਂ ਜਤਿੰਦਰ ਪਾਲ ਤੂੰ ਜਿਉਂਦਾ, ਤੂੰ ਮਰਿਆਂ 'ਚ ਨਹੀਂ ਹੈਗਾ, ਤਾਂ ਤਾਂ ਬੋਲੀ। ਜੇ ਤੂੰ ਮੁਰਦਿਆਂ 'ਚ ਸ਼ਾਮਲ ਆ, ਤੂੰ ਨਾ ਬੋਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।